ਪੰਜਾਬ ਯੂਨੀਵਰਸਿਟੀ ਨੂੰ ਸੈਂਟਰ ਵੱਲੋਂ ਆਪਣੇ ਗਲ 'ਚ ਗੂਠਾ ਦੇ ਕੇ ਆਪਣੇ ਤੋਂ ਹਥਿਆਇਆ ਜਾ ਰਿਹਾ। 59 ਸਾਲ ਪੁਰਾਣੀ ਸੈਨੇਟ ਤੇ ਸਿੰਡੀਕੇਟ ਜੋ 1966 ਤੋਂ ਚੱਲ ਰਹੀ ਆ, ਇਹਨਾਂ ਨੇ ਸਿਰਫ ਇੱਕ ਨੋਟੀਫਿਕੇਸ਼ਨ ਨਾਲ ਭੰਗ ਕਰਤੀ, ਜੋ ਇਹਨਾਂ ਨੇ 1 ਨਵੰਬਰ 2025 ਮਤਲਬ ਪੰਜਾਬ ਡੇ ਵਾਲੇ ਦਿਨ ਜਾਰੀ ਕੀਤੀ। ਪੰਜਾਬ ਡੇ ਵਾਲੇ ਦਿਨ ਪੰਜਾਬ ਯੂਨੀਵਰਸਿਟੀ ਸਾਡੇ ਤੋਂ ਖੋਹਣ ਦੀ ਨੋਟੀਫਿਕੇਸ਼ਨ ਜਾਰੀ ਕਰਨਾ, ਇਹ ਦਿੱਲੀ ਵਾਲਿਆਂ ਦੀ ਗੰਦੀ ਤੇ ਸੋਚ ਸਮਝ ਕੇ ਕੀਤੀ ਹੋਈ ਰਾਜਨੀਤੀ ਆ। ਇਹ ਸੈਂਟਰ ਦਾ ਸਿੱਧਾ ਸਿੱਧਾ ਅਟੈਕ ਆ ਆਪਣੀ ਪੰਜਾਬੀ ਬੋਲੀ ਤੇ, ਆਪਣੇ ਪੰਜਾਬੀ ਸੱਭਿਆਚਾਰ ਤੇ, ਤੇ ਆਪਣੇ ਹੱਕਾਂ ਲਈ ਚੱਕੀ ਜਾਣ ਵਾਲੀ ਆਵਾਜ਼ ਤੇ। ਜਿਹੜੀ ਸੈਨੇਟ ਪਹਿਲਾਂ ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣੀ ਜਾਂਦੀ ਸੀ, ਜਿਹਦੇ 'ਚ ਅਸੀਂ ਆਪਦੇ ਚੁਣੇ ਹੋਏ ਨੁਮਾਇੰਦੇ ਭੇਜਦੇ ਸੀ ਜੋ ਸਾਡੀ ਬੋਲੀ ਦੀ ਤੇ ਸਾਡੇ ਹੱਕ ਸੱਚ ਦੀ ਗੱਲ ਕਰਦੇ ਸੀ, ਇਹ ਸੈਨੇਟ ਨੂੰ ਜਮਾਂ ਖਤਮ ਕਰ ਦਿੱਤਾ ਗਿਆ। ਹੁਣ ਵਾਈਸ ਚਾਂਸਲਰ ਮਤਲਬ ਵੀਸੀ ਇੱਕ ਬਾਡੀ ਆਫ ਗਵਰਨੈਂਸ ਬਣਾਊਗਾ ਜੋ ਮਿਲ ਕੇ ਪੰਜਾਬ ਯੂਨੀਵਰਸਿਟੀ ਨੂੰ ਚਲਾਊਗੀ। ਜਿੱਥੇ ਪਹਿਲਾਂ ਸੈਨੇਟ 'ਚ 90 ਮੈਂਬਰ ਹੁੰਦੇ ਸੀ, ਉੱਥੇ ਹੁਣ ਸਿਰਫ 31 ਮੈਂਬਰ ਹੋਣਗੇ। ਉਹਨਾਂ 31 ਮੈਂਬਰਾਂ 'ਚੋਂ ਸਿਰਫ 18 ਮੈਂਬਰ ਹੋਣਗੇ ਜਿਹੜੇ ਚੁਣੇ ਜਾਣਗੇ ਤੇ 6 ਬੰਦਿਆਂ ਨੂੰ ਸੈਂਟਰ ਵੱਲੋਂ ਨੋਮੀਨੇਟ ਕੀਤਾ ਜਾਊਗਾ ਜੋ ਇਹ ਆਪਦੇ ਹੀ ਬੰਦੇ ਰੱਖਣਗੇ, ਤੇ ਜਿਹੜੇ ਪਿੱਛੇ 7 ਮੈਂਬਰ ਰਹਿ ਗਏ ਉਹ ਐਕਸ ਅਫੀਸ਼ੀਓ ਹੋਣਗੇ, ਮਤਲਬ ਕੋਈ ਨਾ ਕੋਈ ਅਧਿਕਾਰੀ ਹੋਊਗਾ, ਜਿਵੇਂ ਕਿਸੇ ਤਰ੍ਹਾਂ ਦਾ ਕੋਈ ਬਿਊਰੋਕਰੈਟ ਜਾਂ ਕੋਈ ਐਮਪੀ। ਸੋ ਮੁੱਕਦੀ ਗੱਲ ਇਹ ਆ ਕਿ ਪੰਜਾਬ ਯੂਨੀਵਰਸਿਟੀ ਦਾ ਸਾਰਾ ਕੰਟਰੋਲ ਸੈਂਟਰ ਨੇ ਆਪਦੇ ਹੱਥ 'ਚ ਕਰ ਲਿਆ। ਜਿਵੇਂ ਆਪਣੇ ਤੋਂ ਇਹਨਾਂ ਨੇ ਚੰਡੀਗੜ੍ਹ ਖੋਹ ਲਿਆ ਤੇ ਸਾਨੂੰ ਮੁੜ ਕੇ ਨਹੀਂ ਦਿੱਤਾ, ਉਵੇਂ ਹੀ ਆਪਣੇ ਤੋਂ ਇਹ ਪੰਜਾਬ ਯੂਨੀਵਰਸਿਟੀ ਖੋਹਣ ਨੂੰ ਫਿਰਦੇ ਆ ਤਾਂ ਕਿ ਜਿਵੇਂ ਸੈਂਟਰ ਚਾਹਵੇ ਉਹ ਯੂਨੀਵਰਸਿਟੀ ਚਲਾ ਸਕੇ। ਇਸ ਐਲਾਨ ਦਾ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਵੱਲੋਂ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਤੇ ਆਪਣਾ ਵੀ ਹੱਕ ਬਣਦਾ ਕਿ ਆਪਾਂ ਉਹਨਾਂ ਨਾਲ ਖੜੀਏ ਤੇ ਆਪਣੀ ਆਵਾਜ਼ ਚੱਕੀਏ ਤਾਂ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੀ ਰਵੇ।